ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਦੋਸਤੋ? ਅੱਛਾ, ਅੱਜ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਗਾ ਤੇ ਜਾਣਕਾਰੀ ਬਹੁਤ ਵਧੀਆ ਹੈਗੀ। ਇਹ ਜਿਹੜੀ ਹੈਗੀ ਆਪਣੀ ਮੇਥੀ, ਤੁਸੀਂ ਸਾਰੇ ਜਾਣਦੇ ਹੋ, ਮੇਥੀ ਹੈ ਇਹ, ਠੀਕ ਆ। ਤੇ ਮਧੂਮੱਖੀਆਂ ਹੁਣ ਇਹ ਪੂਰੀ ਫਲ ਤੇ ਆ ਤੇ ਮਧੂਮੱਖੀਆਂ ਦੇਖੋ, ਬਹੁਤ ਸਾਰੇ ਜਿਹੜੇ ਆਪਣੇ ਮਿੱਤਰ ਕੀੜੇ ਆ, ਉਹ ਕਿਸ ਤਰ੍ਹਾਂ ਮਤਲਬ ਕਿ ਰਸ ਚੂਸ ਕੇ ਇਹਦਾ ਪਰਾਗਣ ਕਰੀ ਜਾਂਦੇ ਆ। ਬਹੁਤ ਸਾਰੇ ਜਿਹੜੇ ਮਿੱਤਰ ਕੀੜੇ ਆ ਨਾ, ਉਹ ਰਸ ਵੀ ਚੂਸਦੇ ਆ, ਬਾਕੀ ਇਹਦੀ ਪਰਾਗ ਕਿਰਿਆ ਕਰਦੇ ਆ। ਇਹ ਜਿਹੜੀ ਮੇਥੀ ਹੈ, ਇਹ ਆਰਗੈਨਿਕ ਹੈਗੀ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ। ਦੇਖੋ, ਕੁਦਰਤ ਦੇ ਰੰਗ ਦੇਖੋ। ਤਾਂ ਮੈਂ ਤੁਹਾਨੂੰ ਦਿਖਾਉਣਾ ਗਾ ਜੰਗਲੀ ਮੇਥੀ। ਇਹ ਤਾਂ ਹੈਗੀ ਆਪਣੀ ਉਗਾਈ ਹੋਈ ਮੇਥੀ ਤੇ ਤੁਹਾਨੂੰ ਜੰਗਲੀ ਮੇਥੀ ਦਿਖਾਉਣਾ ਗਾ। ਇਹ ਹੁੰਦੀ ਹੈ ਜੰਗਲੀ ਮੇਥੀ। ਇਹ ਜੰਗਲੀ ਮੇਥੀ ਹੁੰਦੀ ਆ, ਜਮਾ ਪੱਤੇ ਸੇਮ ਹੁੰਦੇ ਆ। ਮੈਂ ਤੁਹਾਨੂੰ ਪੌਦਾ ਦਿਖਾਉਣਾ ਇਹਦਾ ਕਿਸ ਤਰ੍ਹਾਂ ਦਾ ਹੁੰਦਾ ਗਾ। ਇਹ ਜੰਗਲੀ ਮੇਥੀ ਹੈਗੀ, ਠੀਕ ਹੈ ਜੀ। ਇਹ ਆਪਣੇ ਮੇਥੇ ਉਗਾਏ ਹੋਏ ਆ, ਇਹਨਾਂ ਦੇ ਵਿੱਚ ਉਗਦੀ ਹੈ ਇਹ। ਤਾਂ ਕਾਫੀ ਇਹਦੇ ਪੌਦੇ ਤੁਹਾਨੂੰ ਦਿਖ ਜਾਣਗੇ। ਇਹ ਰਿਹਾ ਪੌਦਾ ਇੱਕ। ਇੱਕ ਪੌਦਾ ਇਹ ਰਿਹਾ ਤੇ ਹੋਰ ਵੀ ਬਹੁਤ ਸਾਰੇ ਪੌਦੇ ਆ ਇਹਦੇ। ਇੱਕ ਇਹ ਰਿਹਾ ਪੌਦਾ ਤੇ ਇੱਕ ਇਹ ਰਿਹਾ। ਇਸ ਨੂੰ ਕਹਿੰਦੇ ਆਪਾਂ ਜੰਗਲੀ ਮੇਥੀ। ਇਹ ਤਾਂ ਹੁਣ ਪਤਾ ਨਹੀਂ ਓਰੀਜਨ ਕਿਵੇਂ ਹੋਇਆ ਗਾ। ਇਹ ਆਪਣੇ ਮੇਥੀ ਦੇ ਨਾਲ ਰਿਲੇਟ ਕਰਦੀ ਹੈਗੀ, ਉਹਦੀ ਕੈਟਾਗਰੀ ਚੋਂ ਆ। ਸੇਮ ਪੱਤੇ ਵੀ ਸੇਮ ਆ, ਸਾਰਾ ਮੇਥਿਆਂ ਵਰਗੇ ਪੱਤੇ ਹੈਗੇ, ਬਸ ਫੁੱਲ ਦਾ ਫਰਕ ਆ। ਤੇ ਜੇ ਜਾਣਕਾਰੀ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ ਤੇ ਸਬਸਕ੍ਰਾਈਬ ਵੀ ਕਰਿਓ। Thank you so much.